ਅੱਜ ਤੁਹਾਨੂੰ ਉਸ ਨੁਕਰੇ ਵਛੇਰੇ ਦੇ ਦਰਸ਼ਨ ਕਰਾਉਣੇ ਆ ਮਿੱਤਰੋ, ਜਿਹੜਾ ਹਨੂਮਾਨਗੜ੍ਹ ਵਾਲੇ ਸ਼ੋਅ ਦੇ ਉੱਤੇ ਦੋ ਦੰਦ ਕੈਟਾਗਰੀ ਦੇ ਵਿੱਚ ਸਾਰੇ ਵਛੇਰਿਆਂ ਨਾਲੋਂ ਵੱਡਾ ਸੀਗਾ। ਹਾਈਟ ਦੇ ਵਿੱਚ ਸਾਰੇ ਵਛੇਰਿਆਂ ਤੋਂ ਇਹਦੀ ਹਾਈਟ ਜ਼ਿਆਦਾ ਸੀ। ਇਸ ਵਛੇਰੇ ਦਾ ਪਹਿਲਾ ਕੰਪੀਟੀਸ਼ਨ ਸੀ ਤੇ ਬਾਈ ਵਰਗਿਆਂ ਨੇ ਵੀ ਪਹਿਲਾਂ ਹੀ ਸ਼ੋਅ ਖੇਡਿਆ ਸੀ, ਤਾਂ ਵੀ ਇਸ ਵਛੇਰੇ ਦੀ ਜਿਹੜੀ ਪੋਜੀਸ਼ਨ ਆ ਤੀਜੀ ਆ ਗਈ, ਥਰਡ ਪੋਜੀਸ਼ਨ ਆ ਗਈ। ਕੋਈ ਬਾਈ ਵਰਗਿਆਂ ਦੀ ਤਿਆਰੀ ਨਹੀਂ ਸੀ ਤੇ ਜੱਜਾਂ ਨੇ ਵੀ ਬਾਈ ਵਰਗਿਆਂ ਨੂੰ ਇਹੀ ਗੱਲਬਾਤ ਦੱਸੀ ਵੀ ਤੁਹਾਡੀ ਤਿਆਰੀ ਦੇ ਵਿੱਚ ਘਾਟ ਰਹੀ ਆ, ਨਹੀਂ ਇਹ ਵਛੇਰਾ ਪਹਿਲੀ ਪੋਜੀਸ਼ਨ ਤੇ ਆਉਣ ਵਾਲਾ ਸੀਗਾ। ਤੇ ਆਹ ਵੀਡੀਓ ਦੇ ਵਿੱਚ ਤੁਸੀਂ ਬਾਈ ਤਰਲੋਚਨ ਸਿੰਘ ਢਿੱਲੋਂ ਜੀ ਨੂੰ, ਜਿਹੜੇ ਇਸ ਵਛੇਰੇ ਦੇ ਓਨਰ ਨੇ, ਨਾਲ ਖੜਾ ਦੇਖਦੇ ਹੋ, ਜਿਨ੍ਹਾਂ ਦੀ ਹਾਈਟ ਆ ਜਿਹੜੀ 6 ਫੁੱਟ ਤਕਰੀਬਨ 2 ਇੰਚ ਹੋਣੀ ਆ ਤੇ ਬਾਕੀ ਇਹਨਾਂ ਦੇ ਦਸਤਾਰ ਸਜਾਈ ਹੋਈ ਆ ਤੇ ਤੁਸੀਂ ਆਪ ਹੀ ਵਛੇਰੇ ਦੀ ਹਾਈਟ ਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹੋ। ਤੇ ਬਾਈ ਵਰਗੇ ਦੱਸਦੇ ਆ ਵੀ 69 ਇੰਚ ਇਹਦੀ ਹਾਈਟ ਹੋਊਗੀ। ਹਾਲੇ ਦੋ ਦੰਦ ਆ, ਨੈਚੁਰਲ ਸਪੌਟਲੈਸ ਆ ਵਛੇਰਾ ਤੇ ਮਜ਼ਬੂਤ ਬਹੁਤ ਜ਼ਿਆਦਾ ਆ। ਗੁਲਾਬੀਪਣ ਚੈੱਕ ਕਰੋ ਤੁਸੀਂ, ਇਹਦਾ ਪਿੱਠ ਪੁੜਾ ਚੈੱਕ ਕਰੋ, ਸੁੰਬਾਂ ਕੰਨੀ ਨਿਗਾਹ ਮਾਰੋ, ਬੇਲ ਦੇਖੋ ਵਛੇਰੇ ਦੀ, ਧੌਣ ਦੇਖੋ। ਮੈਂ ਕਹਿਣਾ ਯਾਰ ਕੋਈ ਕਸਰ ਹੀ ਨਹੀਂ ਵਛੇਰੇ ਦੇ ਵਿੱਚ। ਇੱਕ ਗੱਲ ਹੋਰ ਸੁਣ ਲਓ, ਮਾਂ ਜਿਹੜੀ ਇਹਦੀ 62 ਇੰਚ ਹਾਈਟ ਦੀ ਨੁਕਰੀ ਘੋੜੀ ਆ, ਬਾਈ ਵਰਗਿਆਂ ਦੇ ਘਰੇ ਹੀ ਆ, ਕਿਉਂਕਿ ਹੋਮ ਬਰੀਡ ਵਛੇਰਾ ਗਾ ਇਹ ਤੇ ਉਹ ਗੁਲਜ਼ਾਰ ਦੀ ਪੋਤੀ ਆ। ਪਿਓ ਵਾਲੇ ਪਾਸਿਓਂ ਦੋਸਤੋ ਇਹ ਹਾਥੀ ਘੋੜੇ ਦਾ ਪੋਤਾ ਗਾ। ਇਹਦੇ ਪਿਓ ਦਾ ਨਾਂ ਹੈਗਾ ਸੁਲਤਾਨ, ਜਿਹੜਾ ਕਿ ਹਾਥੀ ਦਾ ਬੱਚਾ ਨੁਕਰਾ ਘੋੜਾ ਗਾ ਮੰਡੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਵੱਡਾ ਘੋੜਾ ਗਾ ਉਹ ਵੀ। ਸੋ ਦੋਸਤੋ ਇਹਦਾ ਨਾਂ ਰੱਖਿਆ ਗਾ ਬਾਈ ਵਰਗਿਆਂ ਨੇ ਇਰਾਵਤ। ਇਰਾਵਤ ਦਾ ਮਤਲਬ ਹੁੰਦਾ ਗਾ ਦੋਸਤੋ ਚਿੱਟਾ ਹਾਥੀ, ਤੇ ਕੱਦ ਕਾਠ ਇੰਨਾ ਖੁੱਲੀ ਬਾਡੀ ਹੋਣ ਕਰਕੇ ਬਾਈ ਵਰਗਿਆਂ ਨੇ ਇਹਦਾ ਨਾਂ ਵੀ ਉਸ ਹਿਸਾਬ ਨਾਲ ਰੱਖਿਆ। 35,000 ਰੁਪਈਆ ਇਹਦੀ ਮੀਟਿੰਗ ਫੀਸ ਆ ਦੋਸਤੋ। ਰਾਣੀਆਂ ਸ਼ਹਿਰ ਪੈ ਜਾਂਦਾ ਗਾ, ਸਰਸੇ ਤੋਂ ਤਕਰੀਬਨ 20 ਕੁ ਕਿਲੋਮੀਟਰ ਦੂਰ, ਉੱਥੇ ਵਛੇਰਾ ਗਾ। ਤੇ ਦੋ ਰਿਜ਼ਲਟ ਆਏ ਆ, ਦੋਨੇ ਚੰਬੀਆਂ ਘੋੜੀਆਂ ਦੇ ਉੱਤੇ ਆਏ ਆ, ਇੱਕ ਵਛੇਰਾ ਤੇ ਇੱਕ ਵਛੇਰੀ। ਬਾਕੀ ਗੱਲਬਾਤ ਆ ਜਿਹੜੀ ਇਹਦੀ ਸਟੱਡ ਸਰਵਿਸ ਨੂੰ ਲੈ ਕੇ, ਉਹ ਬਾਈ ਤਰਲੋਚਨ ਵਰਗਿਆਂ ਦੇ ਨਾਲ ਆਪਾਂ ਇੰਟਰਵਿਊ ਦੇ ਵਿੱਚ ਕਲੀਅਰ ਕਰਦੇ ਹਾਂ। ਆਜੋ ਫਿਰ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਘੋੜਿਆਂ ਵਾਲੇ ਵੀਰ ਆਪਣੀ ਇਸ ਵੀਡੀਓ ਨੂੰ penduzimidaar ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਦੇਖ ਰਹੇ ਹੋ ਦੋਸਤੋ। ਸੋ ਦੋਸਤੋ ਅੱਜ ਆਪਾਂ ਤਹਿਸੀਲ ਰਾਣੀਆਂ ਵਿਖੇ ਬੈਠੇ ਆਂਗੇ, ਸਰਸੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਜਿਹੜਾ ਇਹ ਸ਼ਹਿਰ ਆ ਦੋਸਤੋ। ਸਰਸੇ ਤੋਂ ਤਕਰੀਬਨ 20 ਕੁ ਕਿਲੋਮੀਟਰ ਪੈ ਜਾਂਦਾ ਤੇ ਜੀਵਨ ਨਗਰ ਤੋਂ 8 ਕੁ ਕਿਲੋਮੀਟਰ ਸ਼ਹਿਰ ਰਾਣੀਆਂ ਪੈ ਜਾਂਦਾ ਇਹ। ਸੋ ਲਾਸਟ ਈਅਰ ਆਪਾਂ ਇਸੇ ਫਾਰਮ ਦੇ ਉੱਤੇ, ਜੋ ਕਿ ਝਬਾਲੀਆ ਸਟੱਡ ਫਾਰਮ ਰਾਣੀਆਂ ਦੇ ਵਿੱਚ ਪੈ ਜਾਂਦਾ, ਬਾਈ ਤਰਲੋਚਨ ਹੋਣੇ ਇੱਧਰ ਆਪਣੇ ਨਾਲ ਬੈਠੇ ਆ ਇਸ ਫਾਰਮ ਦੇ ਜਿਹੜੇ ਓਨਰ ਨੇ।
ਇਹਨਾਂ ਦਾ ਘੋੜਾ ਇਰਾਵਤ ਦਿਖਾਉਣ ਲੱਗੇ ਅੱਜ ਆਪਾਂ ਤੁਹਾਨੂੰ। ਨੁਕਰਾ ਘੋੜਾ ਬਹੁਤ ਜ਼ਿਆਦਾ ਚੰਗਾ, ਜਿਹਦੀ ਆਪਾਂ ਲਾਸਟ ਈਅਰ ਇੱਕ ਵੀਡੀਓ ਕੀਤੀ ਸੀ। ਉਸ ਟਾਈਮ ਬਾਈ ਵਰਗਿਆਂ ਨੇ ਇਹ ਥੋੜਾ ਬਹੁਤਾ ਸਟੱਡ ਸਰਵਿਸ ਵਾਸਤੇ ਓਪਨ ਕੀਤਾ ਸੀ। ਕੁਛ ਕੁ ਘੋੜੀਆਂ ਉਦੋਂ ਵੀਡੀਓ ਤੋਂ ਬਾਅਦ ਬਾਈ ਵਰਗਿਆਂ ਨੇ ਮੇਟ ਕਰਾਈਆਂ ਸੀਗੀਆਂ। ਤੇ ਜਿਹੜੀ ਮੇਨ ਮਕਸਦ ਆ ਵੀਡੀਓ ਨੂੰ ਬਣਾਉਣ ਦਾ, ਵੀ ਪਿੱਛੇ ਜੇ ਇੱਕ ਦੋ ਵੀਡੀਓ ਇਹਦੀਆਂ ਘੋੜੇ ਦੀਆਂ ਆਈਆਂ ਸੀਗੀਆਂ, ਉਦੋਂ ਕਈ ਲੋਕਾਂ ਨੇ ਇਹ ਸਮਝ ਲਿਆ ਸੀਗਾ ਵੀ ਘੋੜਾ ਸ਼ਾਇਦ ਬਾਈ ਵਰਗਿਆਂ ਨੇ ਸੇਲ ਕਰਤਾ, ਵੀ ਇਸ ਝਬਾਲੀਆ ਫਾਰਮ ਤੋਂ, ਸ਼ਹਿਰ ਰਾਣੀਆਂ ਤੋਂ ਵੀ ਵਿਕ ਕੇ ਖਬਣੀ ਜਿਹੜਾ ਘੋੜਾ ਪੰਜਾਬ ਦੇ ਵਿੱਚ ਚਲਾ ਗਿਆ। ਸੋ ਇਹ ਕਈ ਭਰਾਵਾਂ ਨੂੰ ਇਸ ਚੀਜ਼ ਦੀ ਗਲਤਫਹਿਮੀ ਸੀ। ਸੋ ਇੱਕ ਤਾਂ ਵੀਡੀਓ ਨੂੰ ਬਣਾਉਣ ਦਾ ਮੇਨ ਮਕਸਦ ਉਹ ਸੀ, ਬਾਕੀ ਗੱਲਬਾਤ ਇਸ ਘੋੜੇ ਦੀ ਸਟੱਡ ਸਰਵਿਸ ਨੂੰ ਲੈ ਕੇ ਸੀ। ਸੋ ਸਾਰੀਆਂ ਗੱਲਾਂ ਬਾਤਾਂ ਘੋੜੇ ਦੀ ਲਾਈਨ ਬਾਰੇ ਜਾਂ ਕਹਿ ਲਓ ਵੀ ਇਹਦੀ ਮਾਂ ਬਾਰੇ, ਜੋ ਵੀ ਆ ਸਟੱਡ ਸਰਵਿਸ ਦੀ ਫੀਸ ਬਾਰੇ ਬਾਈ ਤਰਲੋਚਨ ਦੇ ਨਾਲ ਆਪਾਂ ਗੱਲਬਾਤ ਸਾਰੀ ਕਲੀਅਰ ਕਰਾਂਗੇ। ਸੋ ਵੀਡੀਓ ਦੇ ਵਿੱਚ ਆਪਣੇ ਨਾਲ ਅੰਕਲ ਦਾਰਾ ਸਿੰਘ ਜੀ ਦਮਦਮਾ ਤੋਂ, ਪਦਮ ਘੋੜੇ ਵਾਲੇ, ਬਾਈ ਗੰਗਾ ਬੈਠਾ ਉਧਰਲੇ ਪਾਸੇ, ਹਿੰਮਤਪੁਰਾ ਬਾਈ ਦਾ ਨੇੜੇ ਹੀ ਪਿੰਡ ਰਹਿ ਜਾਂਦਾ, ਤੇ ਨਾਲ ਸੱਜਣ ਹੋਰ ਬੈਠੇ ਆ। ਸਾਰਿਆਂ ਬਾਰੇ ਗੱਲਬਾਤ ਆਪਾਂ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ ਤਰਲੋਚਨ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਬੇਅੰਤ ਜੀ, ਪਹਿਲਾਂ ਸਾਡਾ ਸਾਰਿਆਂ ਵੱਲੋਂ ਤੁਹਾਡਾ ਧੰਨਵਾਦ ਸਾਡੇ ਫਾਰਮ ਤੇ ਪਹੁੰਚਣ ਲਈ ਜੀ, ਤੇ ਸਾਰਿਆਂ ਨੂੰ ਸਾਡੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ। ਬਾਈ ਜੀ, ਜਿਵੇਂ ਮੈਂ ਭਰਾਵਾਂ ਨੂੰ ਦੱਸਿਆ ਵੀ ਐਡਰੈਸ ਮੈਂ ਕਲੀਅਰ ਕੀਤਾ ਜੀ, ਰਾਣੀਆਂ ਜਿਹੜੀ ਆਪਣੀ ਤਹਿਸੀਲ ਆ ਜੀ, ਹਰਿਆਣੇ ਦੇ ਵਿੱਚ ਪੈ ਜਾਂਦੀ ਆ ਹਨਾ।
ਹਾਂਜੀ ਹਾਂਜੀ
ਡੱਬ ਵਾਲੀ ਤੋਂ ਜਿਵੇਂ ਤੁਸੀਂ ਦੱਸਿਆ ਵੀ 60 ਕੁ ਕਿਲੋਮੀਟਰ ਪੈਂਦਾ ਏ।
ਹਾਂਜੀ, sirsa 20 ਕਿਲੋਮੀਟਰ ਰਹਿ ਗਿਆ ਜੀ, ਜੀਵਨ ਨਗਰ ਤਕਰੀਬਨ 8 ਕੁ ਕਿਲੋਮੀਟਰ ਹੈ ਸਾਨੂੰ।
ਹਾਂਜੀ ਬਾਈ, ਠੀਕ ਹੈ ਜੀ। ਤੇ ਮੇਨ ਰੋਡ ਦੇ ਉੱਤੋਂ ਹੀ ਆਪਣਾ ਥੋੜ੍ਹਾ ਜਿਹਾ ਪਿੱਛੇ ਹਟਵਾਂ ਹੀ ਆ ਘਰ।
ਹਾਂਜੀ ਹਾਂਜੀ, ਅਸੀਂ ਨਵੇਂ ਬੱਸ ਅੱਡੇ ਦੇ ਬੈਕ ਸਾਈਡ,
ਇਹ ਜਿਹੜੀ ਆਪਣੀ ਸੜਕ ਜਾਂਦੀ ਹੈ ਜੀ, ਕਿਹੜੇ ਪਿੰਡ ਨੂੰ ਜਾਂਦੀ ਹੈ ਅੱਗੇ?
ਇਹ ਫਿਰੋਜ਼ਾਬਾਦ ਰੋਡ ਵੱਜਦਾ ਜੀ।
ਠੀਕ ਹੈ ਜੀ, ਫਿਰੋਜ਼ਾਬਾਦ ਰੋਡ।
ਹਾਂਜੀ, ਮੇਨ ਸੜਕ ਤੋਂ 3-4 ਕਿੱਲੇ ਅੰਦਰ ਅਸੀਂ ਮੇਨ ਰੋਡ ਤੋਂ ਜੀ।
ਹਾਂਜੀ ਬਾਈ।
ਹਾਂਜੀ
ਸੋ ਆਪਾਂ ਅੱਜ ਗੱਲਬਾਤ ਕਰਨੀ ਹੈ ਜੀ ਆਪਣੇ ਇਰਾਵਤ ਘੋੜੇ ਦੀ ਸਟੱਡ ਸਰਵਿਸ ਬਾਰੇ।
ਹਾਂਜੀ
ਵੈਸੇ ਤਾਂ ਮੈਂ ਘੋੜਾ ਕਹਿਤਾ, ਭਰਾਵਾਂ ਨੂੰ ਦੱਸ ਦਿਆਂ ਵੀ ਹਾਲੇ ਬਛੇਰਾ ਹੀ ਆ ਇਹ, ਵੀ ਦੋ ਦੰਦ ਆ ਜੀ ਇਹਦੀ ਉਮਰ ਹਨਾ।
ਹਾਂਜੀ, ਹਜੇ ਦੋ ਦੰਦ ਹੈ ਜੀ।
ਹਾਂਜੀ। ਤੇ ਬਾਈ ਜੀ ਇਹਦਾ ਨਾ ਪਹਿਲਾਂ ਆਪਾਂ ਲਾਈਨ ਬਾਰੇ ਕਲੀਅਰ ਕਰ ਦਈਏ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਜਿਹੜੀ ਪਹਿਲੀ ਬਣਾਈ ਸੀ ਦੱਸਿਆ ਸੀ ਵੈਸੇ ਤਾਂ, ਸੋ ਨਵੇਂ ਭਰਾਵਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਆਪਾਂ ਦੱਸ ਦਈਏ ਇਹਦੀ ਲਾਈਨ ਬਾਰੇ, ਮਾਂ ਵਾਲੇ ਪਾਸੋਂ ਤੇ ਪਿਓ ਵਾਲੇ ਪਾਸੋਂ ਜੀ।
ਹਾਂਜੀ ਹਾਂਜੀ, ਇਹਦੀ ਮਾਂ ਹੈ ਜੀ ਗੁਲਜ਼ਾਰ ਦੀ ਪੋਤਰੀ, ਸੂਰੇ ਵਾਲੇ ਲਾਈਨ ਦੀ ਹੋ ਗਈ ਜੀ।
ਹਾਂਜੀ। ਹਾਂਜੀ ਬਾਈ।
ਪਿਓ ਇਹ ਆਪ ਹਾਥੀ ਘੋੜੇ ਦਾ ਪੋਤਰਾ ਹੈ, ਪਿਓ ਇਹਦੇ ਦਾ ਨਾਮ ਸੁਲਤਾਨ ਹੈ, ਜਿਹੜਾ ਉਦਾਸੀ ਸਟੱਡ ਫਾਰਮ ਤੇ ਹੈ।
ਹਾਂਜੀ। ਠੀਕ ਹੈ ਜੀ ਬਾਈ।
ਅੱਗੇ ਇੱਕ ਵਾਰ ਨਾ ਆਪਾਂ ਇੱਕ ਵੀਡੀਓ 'ਚ ਕਿਹਾ ਸੀ ਵੀ ਇਹ ਸੁਲਤਾਨ ਦਾ ਬੱਚਾ ਹੈ, ਹਾਥੀ ਘੋੜੇ ਦਾ ਪੋਤਰਾ ਹੈ।
ਹਾਂਜੀ ਬਾਈ। ਹਾਂਜੀ ਬਾਈ।
ਉਹ ਕਈ ਸਾਨੂੰ ਇਹ ਫੋਨ ਕੀਤੇ ਵੀ ਤੁਸੀਂ ਉਲਟ ਦੱਸਦੇ ਜੇ ਵੀ ਸੁਲਤਾਨ ਭਾਗਸਰ ਵਾਲਾ ਹਾਥੀ ਘੋੜੇ ਦਾ ਪਿਓ ਆ, ਪਰ ਨਹੀਂ, ਇਹਦੇ ਪਿਓ ਦਾ ਨਾਮ ਵੀ ਸੁਲਤਾਨ ਹੈ।
ਹਾਂਜੀ ਹਾਂਜੀ ਬਾਈ।
ਉਹ ਉਦਾਸੀ ਸਟੱਡ ਫਾਰਮ ਤੇ ਮੰਡੀ ਸਾਹਿਬ ਭੇਵੇ ਉੱਥੇ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ
ਉਹ ਵੀ ਚੰਗੀ ਹਾਈਟ ਦਾ ਘੋੜਾ ਬਾਈ, ਬਹੁਤ ਵੱਡਾ ਨਾ ਜੀ।
ਹਾਂਜੀ, ਬਹੁਤ ਵੱਡੀ ਹਾਈਟ ਦਾ ਤੇ ਬਹੁਤ ਮਜ਼ਬੂਤ ਘੋੜਾ ਜੀ ਉਹ ਵੀ, ਲਾਈਨ ਬਹੁਤ ਜ਼ਬਰਦਸਤ।
ਹਾਂਜੀ ਬਾਈ। ਤੇ ਮਾਂ ਵੀ ਆਪਾਂ ਭਰਾਵਾਂ ਨੂੰ ਦੱਸ ਦਈਏ ਵੀ ਆਪਣੇ ਫਾਰਮ ਦੇ ਉੱਤੇ ਹੀ ਹੈ ਜੀ ਘੋੜੀ ਹੈ ਨਾ।
ਹਾਂ, ਮਾਂ ਇਹਦੀ ਆਪਣੇ ਫਾਰਮ ਤੇ ਆ ਤੇ ਸੂਰੇ ਵਾਲੀ ਲਾਈਨ ਦੀ ਆ ਜੀ।
ਠੀਕ ਹੈ ਜੀ ਬਾਈ।
ਹਾਂਜੀ
ਤੇ ਬਾਈ ਘੋੜੀ ਆਪਣੇ ਫਾਰਮ ਦੇ ਉੱਤੇ ਪੁਰਾਣੀ ਹੋਈ ਆ ਉਹ? ਕਿੰਨੇ ਕੁ ਸੂਏ ਇਹ ਤੋਂ ਪਹਿਲਾਂ, ਕਿੰਨਵੇਂ ਕੁ ਸੂਏ ਦਾ ਬੱਚਾ ਜੀ?
ਹਾਂਜੀ, ਆਪਾਂ ਇਹ ਪਹਿਲੇ ਸੂਬੇ ਦਾ ਜੀ, ਤੇ ਉਹ ਤਿੰਨ ਸੂਬੇ ਸੂਈ ਆ।
ਪਹਿਲੇ ਸੂਏ ਦਾ ਹੀ ਹੈ। ਠੀਕ ਹੈ ਜੀ।
ਮਤਲਬ ਆਪਾਂ ਬੱਚੀ ਲਈ ਸੀਗੀ 1.5 ਸਾਲ ਦੀ, 3 ਸੂਏ ਸੂਪੀ ਹੈ, ਗਾਂ ਫਿਰ ਗੱਭਣ ਹੈ ਜੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਥੋੜ੍ਹਾ ਜਿਹਾ ਭਰਾਵਾਂ ਨੂੰ ਆਪਾਂ ਮਾਂ ਦੀ ਹਾਈਟ ਬਾਰੇ ਵੀ ਚਾਨਣਾ ਪਾ ਦਈਏ ਜੀ।
ਮਾਂ ਇਹਦੀ 62 ਇੰਚ ਦੀ ਹੈ ਜੀ।
62 ਇੰਚ ਦੀ।
ਹਾਂਜੀ ਹਾਂਜੀ
ਠੀਕ ਹੈ ਜੀ, ਨੁਕਰੀ ਘੋੜੀ ਹੈ ਨਾ ਜੀ। ਠੀਕ ਹੈ ਜੀ ਬਾਈ। ਤੇ ਚਲੋ ਆਪਾਂ ਲਾਸਟ ਵੀਡੀਓ ਦੇ ਵਿੱਚ ਬਾਈ ਇਹਦੀ ਥੋੜ੍ਹੀ ਬਹੁਤੀ ਸਟੱਡ ਸਰਵਿਸ ਓਪਨ ਕੀਤੀ ਸੀ, ਨਵਾਂ ਤੁਸੀਂ ਉਦੋਂ ਘੋੜਾ ਸ਼ੁਰੂ ਕੀਤਾ ਸੀਗਾ ਜੀ।
ਹਾਂਜੀ ਹਾਂਜੀ।
ਤੇ ਬਾਈ ਉਸ ਤੋਂ ਬਾਅਦ ਕਿੰਨੀਆਂ ਕੁ ਘੋੜੀਆਂ ਤੁਸੀਂ ਇੱਥੇ ਆਪਣੇ ਫਾਰਮ ਦੇ ਉੱਤੇ ਤੋਂ ਮੇਟ ਕਰਾਈਆਂ ਜੀ, ਜਾਂ ਰਿਜ਼ਲਟ ਇਹਦੇ ਕਦੋਂ ਆਉਣੇ ਆ ਜੀ?
ਉਦੋਂ ਜਦੋਂ ਆਪਾਂ ਵੀਡੀਓ ਪਾਈ ਹੈ ਜੀ, ਉਦੋਂ ਤਾਂ ਅਸੀਂ 3 ਕੁ ਘੋੜੀਆਂ ਮੇਟ ਕਰਵਾਈਆਂ ਸੀਗੀਆਂ, ਕਿਉਂਕਿ ਉਮਰ ਥੋੜ੍ਹੀ ਸੀ, ਫਿਰ ਆਪਾਂ ਘੋੜਾ ਰੋਕਤਾ ਸੀਗਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਹੁਣ ਤਕਰੀਬਨ 25 ਕੁ ਘੋੜੀਆਂ ਮੇਟ ਕਰਵਾਤੀਆਂ ਨੇ, ਜਿਹ 'ਚੋਂ 2 ਘੋੜੀਆਂ ਅੱਗੇ ਸੂਈਆਂ ਨੇ, ਚੰਬੀਆਂ ਘੋੜੀਆਂ ਸੀ ਦੋਵਾਂ ਨੇ, ਇੱਕ ਨੇ ਵਛੇਰਾ ਦਿੱਤਾ ਨੁਕਰਾ, ਇੱਕ ਨੇ ਵਛੇਰੀ ਦਿੱਤੀ ਨੁਕਰੀ, ਬਹੁਤ ਸੋਹਣੇ ਬੱਚੇ ਦਿੱਤੇ ਆ।
ਹਾਂਜੀ ਬਾਈ। ਹਾਂਜੀ। ਹਾਂਜੀ ਬਾਈ।
ਅਤੇ ਬਾਕੀ ਸੂਣ ਵਾਲੀਆਂ ਜੀ ਸਾਰੀਆਂ ਜੀ, ਕਿਉਂ ਆਪ ਅਜੇ 2 ਦੰਦ ਹੈ ਜੀ, ਹਜੇ ਉਹ ਰਿਜ਼ਲਟ ਤਾਂ ਹੁਣ ਆਪਣੇ ਆਪ ਫਰਵਰੀ ਤੋਂ ਸ਼ੁਰੂ ਹੋ ਜਾਣੇ ਜੀ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਆਪਣੇ ਵੀ ਘੋੜੀ ਖਲੋਤੀ ਆ ਵੀ ਫਰਵਰੀ 'ਚ ਸੂਣੀ ਹੈ ਜੀ।
ਠੀਕ ਹੈ ਜੀ ਬਾਈ। ਜਿਹੜੇ ਬਾਈ ਉਹ ਤੁਸੀਂ ਦੱਸਿਆ ਵੀ ਦੋ ਬੱਚੇ ਆਏ ਆ ਬਾਈ, ਚੰਬੀਆਂ ਘੋੜੀਆਂ ਦੇ ਉੱਤੇ ਰਿਜ਼ਲਟ ਆਇਆ, ਉਹ ਬੱਚੇ ਕਿਹੋ ਜਿਹੇ ਆਏ ਆ, ਰਿਜ਼ਲਟ ਕਿੱਦਾਂ ਦਾ ਦੇ
ਹਾਂਜੀ, ਬਹੁਤ ਸੋਹਣੇ ਆਏ ਜੀ। ਘੋੜੀਆਂ ਤਾਂ ਥੋੜ੍ਹੀਆਂ ਜਿਹੀਆਂ ਦਰਮਿਆਨੀਆਂ ਹੀ ਸੀ, ਮਤਲਬ ਜ਼ਿਆਦਾ ਹਾਈਟ ਵਾਲੀਆਂ ਨਹੀਂ ਸੀ।
ਦਰਮਿਆਨੇ? ਹਾਂਜੀ।
ਹਾਈਟ ਵੀ ਬਹੁਤ ਕਰੀ ਜਾਂਦੇ ਆ, ਕੰਨ ਬਹੁਤ ਛੋਟੇ ਆਏ ਆ, ਕੁੰਡੀ ਵਾਲੇ ਕੰਨ ਆਏ, ਬਹੁਤ ਸੁਨੱਖੇ ਬੱਚੇ ਆਏ ਜੀ।
ਠੀਕ ਹੈ ਬਾਈ।
ਹਾਂਜੀ
ਤਰਲੋਚਨ ਵੀਰੇ, ਇੱਕ ਭਰਾਵਾਂ ਨੂੰ ਆਪਾਂ ਇਹ ਕਲੀਅਰ ਕਰ ਦਈਏ ਵੀ ਜਿਵੇਂ ਹੁਣ ਦੋ ਦੰਦ ਹੋ ਗਿਆ ਇਹ, ਹਾਈਟ ਕਿੰਨੀ ਕਰ ਗਿਆ?
ਹਾਂਜੀ
ਵੈਸੇ ਤਾਂ ਤਕਰੀਬਨ ਜਿਵੇਂ ਹੁਣ ਇਹ ਹਨੂੰਮਾਨਗੜ੍ਹ ਸ਼ੋਅ ਤੇ ਵੀ ਜਾ ਕੇ ਆਇਆ, ਉਹ ਗੱਲ ਆਪਾਂ ਅੱਗੇ ਕਰਾਂਗੇ, ਸਾਰੇ ਭਰਾਵਾਂ ਨੇ ਉੱਥੇ ਦੇਖਿਆ ਹੀ ਆ, ਪਰ ਫਿਰ ਵੀ ਬਾਈ ਤੁਸੀਂ ਦੱਸੋ ਪ੍ਰੋਪਰ ਇਹਦੀ ਹਾਈਟ ਹੁਣ ਕਿੰਨੀ ਹੋਊ?
ਹਾਂ ਹਾਂਜੀ। 69 ਇੰਚ ਹੈ ਜੀ, ਸਹੀ 69 ਇੰਚ ਕਰ ਗਿਆ ਜੀ ਹੁਣ ਇਹ।
ਠੀਕ ਹੈ ਜੀ। ਬਾਕੀ ਉਮਰ ਦੇ ਹਿਸਾਬ ਨਾਲ ਤਾਂ ਜਿਵੇਂ ਅੰਕਲ ਦਾਰਾ ਸਿੰਘ ਜੀ ਆਪਣੇ ਨਾਲ ਬੈਠੇ ਆ, ਅੰਕਲ ਜੀ ਜਿਵੇਂ ਦੋ ਦੰਦ ਆ, ਤੁਹਾਨੂੰ ਕਿੰਨੀ ਕੁ ਗੁੰਜਾਇਸ਼ ਇਹਦੇ 'ਚ ਅਜੇ ਹੋਰ ਲੱਗਦੀ ਹੈ ਵੀ?
ਹਾਂਜੀ
ਇਹ ਤਾਂ 2-2.5 ਇੰਚ ਆਰਾਮ ਨਾਲ ਕਰੂਗਾ ਜੀ।
ਠੀਕ ਹੈ ਜੀ।
ਹਾਂਜੀ
ਤੁਹਾਡਾ ਵੀ ਕਿਉਂਕਿ ਅੰਕਲ ਤਜਰਬਾ ਕਾਫੀ ਆ ਜੀ, ਕਿਉਂਕਿ ਪਹਿਲਾਂ ਪਦਮ ਦਾ ਵੀ ਤੁਹਾਡੇ ਘਰੇ ਜਨਮ, ਤੁਹਾਡੇ ਹੱਥਾਂ 'ਚ ਬੜਾ ਵੱਡਾ ਹੋਇਆ ਜੀ ਸਾਰਾ।
ਹਾਂਜੀ ਹਾਂਜੀ। ਕਿਉਂ ਜੀ, ਹਜੇ ਦੋ ਦੰਦ ਹੀ ਹੋਇਆ, ਬਾਕੀ ਮਜ਼ਬੂਤ ਬਹੁਤ ਹੈ ਵਛੇਰਾ।
ਹਾਂਜੀ ਹਾਂਜੀ।
ਹਾਂਜੀ, ਲਾਈਨ ਚੰਗੀ ਆ ਗਈ।
ਬਾਕੀ ਲਾਈਨ ਚੰਗੀ ਆ ਗਈ ਹੈ ਨਾ ਤੇ ਚੰਗਾ ਸੂਗਾ ਜੀ ਅੱਗੇ, ਜਿਵੇਂ ਹੁਣ ਦੋ ਰਿਜ਼ਲਟ ਆਇਆ।
ਹਾਂਜੀ, ਬਹੁਤ ਬਹੁਤ ਵਧੀਆ ਬੱਚੇ ਆਏ ਆ ਜੀ ਦੋਨੇ ਹੀ।
ਹਾਂਜੀ।
ਹਾਂਜੀ
ਤੇ ਆਪਣੇ ਵਾਲਾ ਵੀ ਇੱਥੇ ਵੈਸੇ ਨੇੜੇ ਹੀ ਪੈ ਜਾਂਦਾ ਅੰਕਲ ਪਿੰਡ ਨੇ?
ਹਾਂਜੀ, ਆਪਣਾ ਵੀ 15 ਕਿਲੋਮੀਟਰ ਪੈ ਜਾਂਦਾ ਇੱਥੇ।
ਠੀਕ ਹੈ। ਤੁਹਾਡਾ ਸ਼ਹਿਰ ਚਾਰ ਪੁਰਾਣਾ ਜੀ, ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਇੱਥੇ ਇਕੱਠੇ ਬਾਈ ਦਲਜੀਤ ਵਰਗੇ ਸਾਰੇ ਇੱਥੇ।
ਹਾਂਜੀ ਹਾਂਜੀ ਹਾਂਜੀ, ਬਹੁਤ ਪਹਿਲਾਂ ਤੋਂ ਪ੍ਰੇਮ ਹੈ ਜੀ ਆਪਣਾ।
ਹਾਂਜੀ, ਠੀਕ ਹੈ ਜੀ। ਤਰਲੋਚਨ ਵੀਰੇ, ਮੰਨ ਲਓ ਹੁਣ ਆਪਾਂ ਭਰਾਵਾਂ ਨੂੰ ਸਭ ਤੋਂ ਪਹਿਲਾਂ ਤਾਂ ਉਹ ਗੱਲਬਾਤ ਕਲੀਅਰ ਕਰ ਦਈਏ, ਜਿਵੇਂ ਪਿੱਛੇ ਇੱਕ ਦੋ ਵੀਡੀਓ ਤੁਸੀਂ ਪਾਈਆਂ ਸੀਗੀਆਂ ਸਟੱਡ ਸਰਵਿਸ ਵਾਸਤੇ ਘੋੜਾ ਪੰਜਾਬ ਭੇਜਿਆ ਸੀ ਕੁਛ ਕੁ ਟਾਈਮ, ਉੱਥੇ ਭਰਾਵਾਂ ਨੂੰ ਕਈਆਂ ਨੂੰ ਇਹ ਭੁਲੇਖੇ ਪਏ ਸੀ ਜਾਂ ਤੁਹਾਨੂੰ ਵੀ ਫੋਨ ਜਾਂ ਮੈਸੇਜ ਆਉਂਦੇ ਰਹਿੰਦੇ ਸੀ ਵੀ ਬਾਈ ਘੋੜਾ ਤੁਸੀਂ ਸੇਲ ਕਰਤਾ, ਉਹ ਚੀਜ਼ ਸਾਰੀ ਕਲੈਰੀਫਾਈ ਕਰ ਦਿਓ ਬਾਈ ਪਹਿਲਾਂ।
ਹਾਂਜੀ ਹਾਂਜੀ। ਉਦੋਂ ਨਾ ਕਾਫੀ ਫੋਨ ਆਏ ਵੀ ਘੋੜਾ ਸੇਲ ਹੋ ਗਿਆ। ਸੇਲ ਨਾ ਆਪਾਂ ਕੀਤਾ ਜੀ ਅਤੇ ਨਾ ਹੀ ਕਰਨਾ।
ਹਾਂਜੀ ਬਾਈ। ਠੀਕ ਹੈ ਜੀ।
ਕਈ ਵਾਰ ਨਾ ਵੀਡੀਓ ਤੋਂ ਬਾਅਦ ਸੇਲ ਮਤਲਬ ਖਰੀਦਣ ਵਾਲਿਆਂ ਦੇ ਭਰਾਵਾਂ ਦੇ ਬਹੁਤ ਫੋਨ ਆਉਂਦੇ ਵੀ ਤੁਸੀਂ ਸੇਲ ਕਰਵਾ, ਉਹਨਾਂ ਨੂੰ ਐਂ ਲੱਗਦਾ ਵੀ ਸੇਲ ਵਾਸਤੇ ਵੀਡੀਓ ਪਾਈ ਹੈ। ਇਹ ਵੀ ਵੀਡੀਓ ਸੇਲ ਵਾਸਤੇ ਨਹੀਂ ਗੀ, ਸੇਲ ਆਪਾਂ ਕਰਨਾ ਨਹੀਂ ਗਾ, ਸਿਰਫ ਆ ਬਰੀਡਿੰਗ ਲਈ ਰੱਖਿਆ ਆਪਾਂ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ।
ਅਤੇ ਉਹ 2 ਮਹੀਨੇ ਉੱਥੇ ਗਿਆ ਸੀਗਾ, ਹੁਣ ਇਹ ਘੋੜਾ rania ਹੀ ਆ ਆਪਣੇ ਘਰੇ,
ਹਾਂਜੀ ਬਾਈ।
ਹਾਂਜੀ, ਠੀਕ ਹੈ ਬਾਈ।
ਇੱਥੇ ਹੀ ਰਹੇਗਾ। ਜੇ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਜਾਂ ਵੇਖਣਾ ਹੈ ਘੋੜਾ ਕਿਵੇਂ ਵੀ, ਇੱਥੇ ਰਾਣੀਆਂ ਹੀ ਹੋਊਗਾ, ਇੱਥੇ ਹੀ ਆਉਣਾ ਪਏਗਾ।
ਹਾਂਜੀ ਬਾਈ, ਠੀਕ ਹੈ ਜੀ ਬਾਈ।
ਹਾਂਜੀ
ਤੇ ਹੁਣ ਆਪਾਂ ਬਾਈ ਗੱਲ ਕਰ ਲਈਏ ਜਿਹੜਾ ਆਪਣਾ ਆ ਕੁਛ ਦਿਨ ਪਹਿਲਾਂ ਹਨੂੰਮਾਨਗੜ੍ਹ ਵਾਲਾ ਸ਼ੋਅ ਲੰਘ ਕੇ ਗਿਆ ਬਾਈ, ਉੱਥੇ ਆਪਣੇ ਬਸ਼ੇਰੇ ਨੇ ਤੀਜੀ ਪੋਜੀਸ਼ਨ ਹਾਸਲ ਕੀਤੀ ਆ ਦੋ ਦੰਦ ਕੈਟਾਗਰੀ ਦੇ ਵਿੱਚ।
ਹਾਂਜੀ ਹਾਂਜੀ।
ਉਹਦੇ ਬਾਰੇ ਦੱਸੋ, ਤੁਹਾਡਾ ਕਿਹੋ ਜਿਹਾ ਤਜਰਬਾ ਰਿਹਾ ਸ਼ੋਅ ਨੂੰ ਲੈ ਕੇ, ਜਾਂ ਜਿਵੇਂ ਤੁਸੀਂ ਪਹਿਲੀ ਵਾਰ ਘੋੜਾ ਸ਼ੋਅ ਦੇ ਵਿੱਚ ਪਾਇਆ ਸੀ, ਇਹਦਾ ਪਹਿਲਾ ਸ਼ੋਅ ਸੀ ਇਰਾਵਤ ਦਾ ਬਾਈ, ਉਹ ਸਾਡੇ ਨਾਲ ਤਜਰਬਾ ਸਾਂਝਾ ਕਰੋ ਜੀ।
ਉਹ ਨਾ ਜੀ, ਪਹਿਲਾਂ ਤਾਂ ਅਸੀਂ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ, ਬੜਾ ਵਧੀਆ ਉਹਨਾਂ ਸ਼ੋਅ ਕਰਾਇਆ, ਨਿਰਪੱਖ, ਬਹੁਤ ਸੋਹਣਾ ਸ਼ੋਅ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ
ਅਤੇ ਉਹਦੇ 'ਚ ਇਹ ਆ ਵੀ ਜਿਹੜੇ ਬਹੁਤੇ ਸੀ ਨਾ ਆਪਣੇ ਸੱਜਣ ਮਿੱਤਰ, ਉਹ ਆਂਦੇ ਸੀ ਵੀ ਇਹ ਪਹਿਲੇ ਵਾਲਾ, ਵੀ ਪਹਿਲੇ ਤੋਂ ਆਉਣਾ ਚਾਹੀਦਾ ਸੀ, ਤੀਜੇ 'ਤੇ ਕਿਵੇਂ ਆਇਆ।
ਹਾਂਜੀ ਹਾਂਜੀ
ਲੇਕਿਨ ਉਹਦੇ ਵਿੱਚ ਕੋਈ ਜਜਿੰਗ ਦਾ ਕੋਈ ਗਲਤੀ ਨਹੀਂ ਗੀ ਜਾਂ ਕੁਛ ਵੀ, ਉਹਦੇ 'ਚ ਸਾਡੀਆਂ ਹੀ ਨੇ, ਸਾਨੂੰ ਸ਼ੋਅ ਕਰਨਾ ਨਹੀਂ ਆਉਂਦਾ, ਅਸੀਂ ਪਹਿਲੀ ਵਾਰ ਲਾਇਆ, ਸਾਨੂੰ ਤਜਰਬਾ ਨਹੀਂ, ਮਤਲਬ ਮੁੱਕ ਦੀ ਗੱਲ ਇਹ ਕਹੀ ਵੀ ਸਾਨੂੰ ਤਜਰਬਾ ਨਹੀਂ, ਸਾਡੀ ਨਾ
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ
ਤਿਆਰੀ ਵੀ ਨਹੀਂ ਸੀ।
ਕੋਈ ਤਿਆਰੀ ਸੀ। 4 ਵਜੇ ਅਸੀਂ ਮੇਲੇ 'ਚ ਘੋੜਾ ਲੈ ਕੇ ਗਏ, ਅਸੀਂ ਤਾਂ ਉੱਥੇ ਵੈਸੇ ਹੀ ਲੈ ਕੇ ਗਏ ਸੀ ਵੀ ਮੇਲਾ ਲਾਉਣੀ, ਵੀ ਸ਼ਾਮ ਨੂੰ ਪਹੁੰਚੇ, 2 ਦਿਨ ਰੱਖਾਂਗੇ।
ਹਾਂਜੀ ਬਾਈ। ਹਾਂਜੀ ਬਾਈ।
ਅਤੇ 4:15 4:30 ਸ਼ੋਅ ਸੀਗਾ, ਉਹ ਮੌਕੇ 'ਤੇ ਹੀ ਮਨ ਬਣਿਆ ਸੱਜਣ ਮਿੱਤਰਾਂ ਦੇ, ਨਹੀਂ ਆਪਾਂ ਲਾਈਏ ਤੇ ਆਪਾਂ ਲਾ ਤਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ 'ਚ ਫਿਰ ਥੋੜ੍ਹਾ ਜਿਹਾ ਓਵਰਵੇਟ ਦਾ, ਅਤੇ ਬਾਕੀ ਜੀ ਤੀਸਰਾ ਕਿਹੜਾ ਨੰਬਰ ਨਹੀਂ ਗਾ, ਪਹਿਲੇ ਤਾਂ ਇੱਕ ਹੀ ਆਉਣਾ, ਵੀ ਘੋੜੇ ਬਹੁਤ ਸੋਹਣੇ ਸੀਗੇ, ਜਿਹੜਾ ਪਹਿਲੇ ਦੂਜੇ 'ਤੇ ਵੀ ਆਏ ਆ, ਬਹੁਤ ਸੁਨੱਖੇ ਘੋੜੇ ਸੀਗੇ।
ਹਾਂਜੀ ਬਾਈ। ਹਾਂਜੀ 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 ਬਾਈ।
ਅਤੇ ਤੀਸਰਾ ਕਿਹੜਾ ਨੰਬਰ ਨਹੀਂ ਗਾ, ਤੀਸਰਾ ਵੀ ਤਾਂ ਨੰਬਰ ਹੀ ਹੈ ਜੀ, ਚੌਥਾ ਵੀ ਨੰਬਰ ਹੀ ਹੈ, ਹੈ ਨਾ।
ਹਾਂਜੀ ਬਾਈ। ਹਾਂ ਨੰਬਰ ਬਾਈ ਜਿਵੇਂ ਆਪ, ਹਾਂਜੀ, ਕਿਉਂਕਿ ਅੱਧੇ ਅੱਧੇ ਇੱਕ ਇੱਕ ਪੁਆਇੰਟ ਦਾ ਵੱਧ ਤੋਂ ਵੱਧ ਫਰਕ ਨਾਲ ਘੋੜੇ ਅੱਗੇ ਪਿੱਛੇ ਲੱਗਦੇ ਆ, ਹਨਾ।
ਹਾਂ, ਇੱਕ ਇੱਕ ਪੁਆਇੰਟ ਦਾ ਫਰਕ ਨਿਕਲਦਾ ਹੈ ਜੀ, ਵੀ ਫਸਟ ਇੱਕ ਹੀ ਹੋਣਾ ਹੁੰਦਾ, ਹੁਣ ਸਾਰੇ ਆਖੀ ਜਾਣ ਸਾਡਾ ਹੀ ਆ ਜੇ, ਕਿਵੇਂ ਆ ਜਾਏਗਾ।
ਹਾਂਜੀ ਹਾਂਜੀ ਬਾਈ, ਬਿਲਕੁਲ ਜੀ।
ਹਾਂ, ਮਤਲਬ ਬਹੁਤ ਵਧੀਆ ਸ਼ੋਅ ਹੋਇਆ ਸੀ ਜੀ ਉਹ, ਅਸੀਂ ਸੰਤੁਸ਼ਟ ਹੈ ਉਹਨਾਂ ਦੀ, ਮਤਲਬ ਜਜਿੰਗ ਤੋਂ ਵੀ ਹਰ ਪੱਖੋਂ ਪੂਰੇ ਸੰਤੁਸ਼ਟ ਹੈ।
ਬਾਕੀ ਜਿਵੇਂ ਤੁਸੀਂ ਦੱਸਿਆ ਵੀ ਭਰਾ, ਹਾਂਜੀ, ਕਹਿਣ ਦਾ ਮਤਲਬ ਜੇ ਆਪਾਂ ਸ਼ਾਰਟ ਦੇ ਵਿੱਚ ਗੱਲ ਕਰ ਲਈਏ ਵੀ ਜਿੰਨਾ ਜੱਜ ਸਾਹਿਬਾਨ ਨੇ ਤੁਹਾਨੂੰ ਦੱਸਿਆ ਵੀ ਮਾੜੀ ਮੋਟੇ ਕੋਈ ਫਰਕ ਰਿਹਾ ਜਿਵੇਂ ਪੋਜੀਸ਼ਨ ਦਾ, ਉਹ ਫਰਕ ਇਹ ਆਪਣੀ ਸਾਂਭ 'ਚ ਰਿਹਾ ਜਾਂ ਆਪਣਾ ਘੋੜਾ ਤਿਆਰ ਕਰਨ 'ਚ, ਹਨਾ, ਹੱਥ ਫੇਰੀ ਦੇ ਵਿੱਚ ਥੋੜ੍ਹਾ ਬਹੁਤਾ ਫਰਕ।
ਹਾਂ, ਮਤਲਬ ਉਹਨਾਂ ਸਾਡੀਆਂ ਗਲਤੀਆਂ ਦੱਸੀਆਂ, ਘੋੜੇ ਦੀ ਨਹੀਂ, ਮਤਲਬ ਸਾਡੀਆਂ ਦੱਸੀਆਂ।
ਹਾਂਜੀ ਬਾਈ, ਉਹ ਤੁਹਾਨੂੰ ਤੁਸੀਂ ਚੀਜ਼ਾਂ ਨੋਟ ਵੀ ਕੀਤੀਆਂ ਹੋਣੀਆਂ ਵੀ ਸਹੀ ਆ ਬਿਲਕੁਲ।
ਹਾਂ, ਅਤੇ ਉਹ ਸਾਡਾ ਪੁੱਛਣ ਦਾ ਮਕਸਦ ਵੀ ਇਹ ਸੀਗਾ ਵੀ ਸਾਨੂੰ ਪਤਾ ਲੱਗ ਜੇ, ਵੀ ਸਾਨੂੰ ਐ ਨਹੀਂ ਸੀਗਾ ਵੀ ਇੱਥੇ ਨਹੀਂ, ਵੀ ਸਾਨੂੰ ਪਤਾ ਲੱਗ ਜੇ
ਠੀਕ ਹੈ ਜੀ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਉਹਨਾਂ ਨੇ ਦੱਸਿਆ ਸਾਰਾ, ਸੰਤੁਸ਼ਟੀ ਕਰਾਈ।
ਵੀ ਗਾਂਹ ਵਾਸਤੇ ਆਪਾਂ ਨੂੰ ਨੌਲੇਜ ਆਪਦੇ ਲਈ ਪੁੱਛਿਆ ਸੀਗਾ ਅਸੀਂ ਉਹਨਾਂ ਕੋਲੋਂ।
ਹਾਂਜੀ, ਠੀਕ ਹੈ ਜੀ ਬਾਈ।
ਹਾਂਜੀ,
ਸੋ ਬਾਕੀ ਜਿਵੇਂ ਭਰਾਵਾਂ ਨੂੰ ਦੇਖ ਕੇ ਲੱਗਦਾ ਸੀ, ਉਹਦੇ ਪਿੱਛੇ ਕਾਰਨ ਇਹ ਸੀਗਾ ਜੀ, ਦਰਸ਼ਕ ਜਿਵੇਂ ਦੇਖਦੇ ਸੀ, ਕਿਉਂਕਿ ਜਿੰਨੇ ਘੋੜੇ ਰਿੰਗ ਦੇ ਵਿੱਚ ਐਂਟਰ ਹੋਏ ਸੀ, ਮੇਰਾ ਖਿਆਲ ਦੋ ਦੰਦ ਕੈਟਾਗਰੀ ਦੇ, ਉਹਨਾਂ ਚੋਂ ਹਾਈਟ ਸਾਰਿਆਂ ਨਾਲੋਂ ਜ਼ਿਆਦਾ ਸੀ ਇਹਦੀ।
ਹਾਈਟ ਮਜ਼ਬੂਤ ਸੀਗਾ, ਅਤੇ ਉਹ ਚਲੋ ਵੀਡੀਓ 'ਚ ਸਾਰਿਆਂ ਨੇ ਹੁਣ ਵੇਖ ਹੀ ਲੈਣਾ ਜਿਵੇਂ ਦਾ ਵੀ ਹੈਗਾ ਜੀ, ਮੌਕੇ ਦੀ ਗੱਲ ਤੇ ਮੇਲੇ 'ਚ ਵੀ ਸਾਰਿਆਂ ਵੇਖ ਲਿਆ ਸੀਗਾ।
ਹਾਂਜੀ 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 ਬਿਲਕੁਲ। ਪਰ ਇਹ ਚੀਜ਼ ਨੂੰ ਬਾਈ ਆਪਾਂ ਮੰਨ ਲਓ ਅੱਖੀ ਓਹਲੇ ਨਹੀਂ ਕਰ ਸਕਦੇ, ਜੋ ਸਾਹਮਣੇ ਰਿੰਗ ਦੇ ਵਿੱਚ ਦੀਂਦਾ ਸੀ ਕਿ ਦੂਜੇ ਬਛੇਰਿਆਂ ਨਾਲੋਂ ਇਹਦੀ ਹਾਈਟ ਤੇ ਮਜ਼ਬੂਤੀ ਜ਼ਿਆਦਾ ਸੀ, ਹਨਾ, ਉਹ ਪਲੱਸ ਪੁਆਇੰਟ ਆਏ ਇਹਦੇ ਵਿੱਚ ਆ ਜਿਹੜੇ।
ਹਾਂਜੀ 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 ਹਾਂਜੀ, ਹਾਈਟ ਮਜ਼ਬੂਤੀ ਜ਼ਿਆਦਾ ਜੀ ਇਹਦੀ, ਬਿਲਕੁਲ।
ਬਾਕੀ ਮਜ਼ਬੂਤੀ ਦੇ ਨਾਲ ਨਾਲ ਜੇ ਆਪਾਂ ਦੇਖੀਏ, ਇੱਕ ਤਾਂ ਲਾਈਨ ਬੜੀ ਸਟਰੋਂਗ ਆ ਗਈ ਇਹਦੀ ਦੋਨਾਂ ਪਾਸਿਆਂ ਤੋਂ, ਤੇ ਦੂਸਰੀ ਗੱਲ ਇਹ ਹੈ ਜੀ ਵੈਸੇ ਹੈ ਵੀ ਸਪੋਟਲੈਸ।
ਹਾਂਜੀ ਹਾਂਜੀ
ਆਪਾਂ ਨੂੰ ਇਹੀ ਹੁੰਦਾ ਅੰਕਲ ਜੀ, ਜਿਵੇਂ ਜ਼ਿਆਦਾਤਰ ਵੀ ਘੋੜੇ ਦੀ ਹਾਈਟ ਹੋਵੇ, ਬਣਤਰਾਂ ਦਾ ਸੋਹਣਾ ਹੋਵੇ, ਲਾਈਨ ਚੰਗੀ ਹੋਵੇ, ਸੋ ਸਾਰੀਆਂ ਸ਼ਰਤਾਂ ਨੂੰ।
ਬਿਲਕੁਲ ਜੀ। ਨਹੀਂ, ਸਾਫ਼ ਹੈ ਸਾਰੇ
ਹਾਂਜੀ ਹਾਂਜੀ।
ਹਾਂਜੀ।
ਤਰਲੋਚਨ ਵੀਰੇ, ਇੱਕ ਭਰਾਵਾਂ ਨੂੰ ਕਲੀਅਰ ਕਰ ਦਿਓ ਵੀ ਹੁਣ ਇਹਦੀ ਆਪਾਂ ਸਟੱਡ ਸਰਵਿਸ ਦੀ ਜਿਹੜੀ ਫੀਸ ਆ, ਪਹਿਲਾਂ ਕਿੰਨੀ ਰੱਖੀ ਸੀ ਜਦੋਂ ਸ਼ੁਰੂ ਕਰਿਆ ਸੀ, ਉਹਦੇ ਵਿੱਚ ਕੋਈ ਵਾਧਾ ਕੀਤਾ, ਥੋੜ੍ਹੀ ਬਹੁਤੀ ਵਧਾਈ ਆ ਜਾਂ ਕਿੰਨੀ ਰੱਖੀ ਆ ਇਸ ਵਾਰ?
ਨਹੀਂ, ਉਨੀ ਹੈ ਜੀ। ਪਹਿਲਾਂ ਵੀ ਆਪਾਂ 35 ਰੱਖੀ ਸੀ, ਅੱਜ ਵੀ 35 ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਫੀਸ 35,000 ਹੈ।
ਤੇ ਅੱਛਾ ਬਾਈ।
ਅਤੇ ਘੋੜਾ ਛੱਡਣ ਦਾ ਕੋਈ ਨਹੀਂ ਗਾ ਵੀ ਕਈ ਵਾਰ ਇੱਕ ਦਾ ਜਾਂ ਦੋ ਜੰਪਾਂ ਦਾ ਨਹੀਂ ਗਾ, ਉਹ ਤਾਂ ਜਿਵੇਂ ਡਾਕਟਰ ਸਾਹਿਬ ਚੈੱਕ ਕਰਕੇ ਦੱਸ ਦਿੰਦੇ, ਟਾਈਮ ਦੇ ਦਿੰਦੇ ਆ, ਉਸ ਟਾਈਮ ਦੇ ਹਿਸਾਬ ਨਾਲ ਛੱਡ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਬਾਈ।
ਇੱਕ ਵਾਰੀ ਕਹਿਣਗੇ ਇੱਕ ਵਾਰੀ ਛੱਡ ਦਾਂਗੇ, ਦੋ ਵਾਰੀ ਦਾ ਟਾਈਮ ਦੇਣਗੇ ਦੋ ਵਾਰੀ ਛੱਡ ਦਾਂਗੇ, ਜੇ ਖਾਲੀ ਰਹਿ ਜਾਂਦੀ ਦੁਬਾਰਾ ਵੀ ਛੱਡ ਦਾਂਗੇ, ਉਹ ਕੋਈ ਉਹ ਨਹੀਂ ਗਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ ਬਾਈ। ਅਤੇ ਬਾਕੀ ਐਡਰੈਸ ਤਾਂ ਮੈਂ ਭਰਾਵਾਂ ਨੂੰ ਕਲੀਅਰ ਕਰ ਹੀ ਦਿੱਤਾ, ਨੰਬਰ ਤੁਹਾਡਾ ਆਪਾਂ ਵੀਡੀਓ ਦੇ ਵਿੱਚ ਪਾ ਦਿਆਂਗੇ ਜੀ, ਹੈ ਨਾ।
ਹਾਂਜੀ ਹਾਂਜੀ।
ਹੋਰ ਕੋਈ ਗੱਲਬਾਤ ਜਿਹੜੀ ਤੁਹਾਨੂੰ ਲੱਗਦੀ ਹੋਵੇ ਵੀ ਭਰਾਵਾਂ ਨਾਲ ਤੁਸੀਂ ਸ਼ੇਅਰ ਕਰਨੀ ਆ ਘੋੜੇ ਦੇ ਰਿਲੇਟਡ, ਜਾਂ ਕੋਈ ਹੋਰ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ?
ਬਸ ਇਹੀ ਆਪਣਾ ਦੱਸਣ ਦਾ ਮਕਸਦ ਇਹ ਸੀ ਵੀ ਘੋੜਾ ਰਾਣੀਆ ਜੀ, ਰਾਣੀਆਂ ਹੀ ਰਹੇਗਾ।
ਹਾਂਜੀ,
ਸੇਲ ਆਪਾਂ ਕੀਤਾ ਨਹੀਂ ਸੀ ਅਤੇ ਨਾ ਸੇਲ ਕਰਨਾ ਜੀ, ਮੇਨ ਇਹੀ ਹੈ।
ਠੀਕ ਹੈ ਜੀ। ਠੀਕ ਹੈ ਬਾਈ।
ਅਤੇ ਜੇ ਘੋੜਾ ਕਿਸੇ ਨੇ ਵੇਖਣਾ ਜਾਂ ਘੋੜੀ ਭਰਾਉਣੀ ਆ ਤਾਂ ਉਹ ਰਾਣੀਆਂ ਆਪਣੇ ਇੱਥੇ ਫਿਰੋਜ਼ਾਬਾਦ ਰੋਡ, ਨਵੇਂ ਬੱਸ ਸਟੈਂਡ ਦੇ ਬੈਕ ਸਾਈਡ, ਸ਼ਹਿਰ ਦੇ ਵਿੱਚ ਹੀ ਆ ਜੀ ਅਸੀਂ।
ਹਾਂਜੀ ਬਾਈ। ਹਾਂਜੀ, ਠੀਕ ਹੈ ਜੀ।
ਇੱਥੇ ਆ ਸਕਦੇ, ਵੇਖ ਸਕਦੇ, ਮਿਲ ਸਕਦੇ।
ਠੀਕ ਹੈ ਬਾਈ।
ਬਾਕੀ ਆ ਕੇ ਵੇਖਣਾ ਚਾਹੀਦਾ ਇੱਕ ਵਾਰੀ।
ਹਾਂਜੀ। ਅਤੇ ਬਾਈ ਕਈ ਵਾਰ ਇਹ ਹੁੰਦਾ ਕੋਈ ਦੂਰੋਂ ਨੇੜਿਓਂ, ਜਿਵੇਂ ਕਹਿ ਲਓ ਵੀ ਅਦਰ ਸਟੇਟ 'ਚੋਂ ਘੋੜੀ ਚੱਲ ਕੇ ਆਉਂਦੀ ਆ, ਕਈ ਵਾਰ ਅਕਸਰ ਹੀ ਭਰਾ ਕਹਿ ਦਿੰਦੇ ਆ ਵੀ ਸਾਨੂੰ ਖਰਚਾ ਜ਼ਿਆਦਾ ਪੈ ਜਾਣਾ, ਉੱਥੇ ਮਾੜਾ ਮੋਟਾ ਕੋਈ ਹੋ ਜਾਂਦਾ ਮਾਣ ਤਾਣ ਜਾਂ ਫੀਸ ਆਪਣੀ ਸਾਰਿਆਂ ਵਾਸਤੇ ਇੱਕੋ ਫਿਕਸ ਹੀ ਆ ਬਾਈ?
ਜਿਹੜਾ ਬਹੁਤਾ ਹੀ ਦੂਰੋਂ ਆਉਂਦਾ ਜੀ ਅਤੇ ਹਾਂ,
ਜਿਵੇਂ ਕਹਿ ਲਓ ਕੋਈ ਗੁਜਰਾਤ ਵਾਲੇ ਪਾਸਿਓਂ ਆ ਜਾਂਦੀ ਹੈ ਘੋੜੀ ਗਈ, ਜਾਂ ਰਾਜਸਥਾਨ ਦੂਰੋਂ ਆ ਜਾਂਦੀ ਹੈ ਕੋਈ, ਉਹਨਾਂ 'ਚ।
ਉਹਨਾਂ 'ਚ ਕਰ ਦਾਂਗੇ ਜੀ ਜਿੰਨਾ ਸਾਡੇ ਤੋਂ ਹੋ ਸਕਿਆ।
ਠੀਕ ਹੈ ਜੀ।
ਹਾਂਜੀ,
ਬਾਕੀ ਸਟੇਬਲ ਦਾ ਤਾਂ ਬਾਈ ਫਾਰਮ ਦੇ ਉੱਤੇ ਜੇ ਇੱਕ ਦੋ ਦਿਨ ਘੋੜੀਆਂ ਖੜਾਉਣੀ ਪਵੇ, ਹੈ ਨਾ, ਚੈੱਕ ਚੁੱਕ ਕਰਵਾ ਲੈਂਦੇ ਹੋ ਇੱਥੇ?
ਸਟੇਬਲ ਦਾ ਹੈਗਾ ਜੀ, ਹਾਂਜੀ, ਪ੍ਰਬੰਧ ਆਪਣੇ। ਹਾਂਜੀ ਹਾਂਜੀ, ਕੋਈ ਹਾਂਜੀ ਚੈੱਕ ਕਰਵਾ ਲੈਂਦੇ ਹਾਂ ਜੀ, ਡਾਕਟਰ ਸਾਹਿਬ ਆਪਣੇ ਆ ਜਾਂਦੇ, ਜਿਹੜਾ ਨੂੰ ਬੁਲਾਵਾਂਗੇ ਉਹੀ ਆ ਜਾਣਗੇ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਬਾਈ ਤਰਲੋਚਨ ਨੇ ਜਿਵੇਂ ਸਾਰੀ ਗੱਲਬਾਤ ਆ ਘੋੜੇ ਇਰਾਵਤ ਦੀ ਸਟੱਡ ਸਰਵਿਸ ਬਾਰੇ ਕਲੀਅਰ ਕਰ ਦਿੱਤੀ ਆ, ਤੇ ਇੱਥੇ ਸ਼ਹਿਰ ਰਾਣੀਆਂ ਦੇ ਵਿੱਚ ਇਹ ਜਿਹੜਾ jhabaalie stud farm ਦੇ ਉੱਤੇ ਇਰਾਵਤ ਘੋੜਾ ਜੀ, ਇਹਦੀ ਸਰਵਿਸ ਤੁਹਾਨੂੰ ਮਿਲੂਗੀ। ਬਾਈ ਦਾ ਆਪਾਂ ਕੰਟੈਕਟ ਨੰਬਰ ਆ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰਤਾ। ਕੋਈ ਹੋਰ ਗੱਲਬਾਤ ਪੁੱਛਣੀ ਹੋਈ, 35,000 ਰੁਪਈਆ ਜਿਹੜੀ ਇਹਦੀ ਮੀਟਿੰਗ ਦੀ ਬਾਈ ਵਰਗਿਆਂ ਨੇ ਫੀਸ ਰੱਖੀ ਆ, ਤੇ ਘੋੜੀਆਂ ਨੂੰ ਰੱਖਣ ਦਾ ਇੱਥੇ ਸਹੂਲਤ ਪੂਰੀ ਆ। ਕਈ ਵਾਰ ਚੈੱਕ ਕਰਵਾਉਣੀ ਪੈਂਦੀ ਆ, ਘੋੜੀ ਹੀਟ ਅੱਗੇ ਲੈ ਕੇ ਜਾਂਦੀ ਆ, ਤਾਂ ਤੁਸੀਂ ਬੇਝਿਜਕ ਹੋ ਕੇ ਇੱਥੇ ਘੋੜੀ ਛੱਡ ਸਕਦੇ ਹੋ, ਤੇ ਇੱਥੇ ਵੀ ਡਾਕਟਰ ਸਾਹਿਬ ਆਉਂਦੇ ਰਹਿੰਦੇ ਆ, ਚੈੱਕ ਵੀ ਕਰਵਾਈ ਜਾਊ ਦੁਬਾਰਾ ਤੋਂ ਘੋੜੀ। ਸੋ ਹੋਰ ਕੋਈ ਗੱਲਬਾਤ ਪੁੱਛਣੀ ਹੋਈ ਤਾਂ ਬਾਈ ਤਰਲੋਚਨ ਨੂੰ ਤੁਸੀਂ ਕਾਲ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।